ਆ ਤੁਸੀਂ ਵੇਖੋ, ਜਦੋਂ ਬੱਚਿਆਂ ਦੇ ਸ਼ਗਨ ਹੁੰਦੇ ਨੇ, ਸਾਡੇ ਬੱਚਿਆਂ ਦੇ ਸਾਡੇ ਬੱਚਿਆਂ ਦਾ ਜਦੋਂ ਵਿਆਹ ਹੁੰਦਾ ਹੈ, ਤੇ ਜੇ ਸਮਾਂ ਬਾਰਾਂ ਵਜੇ ਦਾ ਰੱਖਿਆ ਹੈ ਨਾ ਲਾਵਾਂ ਦਾ, ਤੇ ਬਾਰਾਂ ਵਜੇ ਕੋਈ ਆਏਗਾ ਨਹੀਂ, ਕੀਰਤਨ ਸ਼ੁਰੂ ਹੋ ਗਿਆ ਹੈ। ਤੇ ਜਿਸ ਵੇਲੇ ਲੋਕ ਆਉਣੇ ਸ਼ੁਰੂ ਹੋਏ ਤੇ ਆ ਗਏ ਨੇ ਨਾ ਸਾਰੇ ਲੋਕ, ਉਸ ਵੇਲੇ ਫਿਰ ਅਸੀਂ ਕਹਿ ਦਿੰਦੇ ਹਾਂ ਸ਼ਗਨ ਵੇਲੇ ਜੀ ਆਨੰਦ ਸਾਹਿਬ ਪੜ੍ਹ ਦਿਓ। ਇਹਦਾ ਮਤਲਬ ਇਹ ਕਿ ਜਦੋਂ ਕੀਰਤਨ ਹੁੰਦਾ ਰਹੇਗਾ ਉਦੋਂ ਤੂੰ ਨਹੀਂ ਹੋਏਗਾ, ਜਦੋਂ ਤੂੰ ਆ ਗਿਆ ਉਦੋਂ ਆਨੰਦ ਸਾਹਿਬ ਪੜ੍ਹ ਕੇ ਸਮਾਪਤੀ ਕਰੋ, ਕਿਉਂਕਿ ਅਸੀਂ ਤੇ ਸਤਿਗੁਰੂ ਤੈਨੂੰ ਕੇਵਲ ਵਰਤ ਰਹੇ ਹਾਂ, ਅਸੀਂ ਤੇਰੇ ਨਾਲ ਜੁੜ ਨਹੀਂ ਰਹੇ। ਜਦ ਕਿ ਹੋਣਾ ਕੀ ਚਾਹੀਦਾ ਸੀ? ਹੋਣਾ ਇਹੀ ਚਾਹੀਦਾ ਸੀ ਕਿ ਜੇ ਸੌ ਬੰਦੇ ਆਉਣੇ ਨੇ ਤੇ ਸੌ ਬੰਦੇ ਆ ਕੇ ਬਹਿ ਜਾਣ, ਉਹ ਤੋਂ ਬਾਅਦ ਕੀਰਤਨ ਸ਼ੁਰੂ ਹੋਵੇ ਤਾਂ ਕਿ ਅਸੀਂ Gurbani ਨਾਲ ਜੁੜ ਸਕੀਏ। ਜਿਸ ਵੇਲੇ ਆਨੰਦ ਕਾਰਜ ਹੁੰਦਾ ਹੈ, ਅਸੀਂ ਵੇਖਨੇ ਆ ਲੋਕਾਂ ਨੂੰ ਪੈਲਸ ਵਿੱਚੋਂ ਇੰਜ ਕੱਢਣਾ ਪੈਂਦਾ ਹੈ ਜਿਵੇਂ ਛੱਪੜ ਵਿੱਚੋਂ ਮੱਝਾਂ ਕੱਢਣੀਆਂ ਔਖੀਆਂ। ਅਸੀਂ ਇੰਜ ਕਰਦੇ ਹਾਂ ਜਿਵੇਂ ਅਸੀਂ ਚਿੱਲੀ ਪਨੀਰ ਕਦੇ ਵੇਖਿਆ ਹੀ ਨਹੀਂ ਹੁੰਦਾ, ਅਸੀਂ ਜਿਵੇਂ ਰੋਟੀਆਂ ਕਦੇ ਵੇਖੀਆਂ ਹੀ ਨਹੀਂ ਹੁੰਦੀਆਂ। ਇੰਜ ਪਰਿਵਾਰ ਵਾਲੇ ਤਰਲੇ ਕਰਨਗੇ, ਵੀਰ ਜੀ ਸਾਂਢੂ ਸਾਹਿਬ ਚਲੋ ਤੇ ਸਹੀ, ਜੀਜਾ ਜੀ ਪਲੀਜ਼ ਚਲੋ ਤੇ ਸਹੀ, ਉਹ ਫੇਰੇ ਹੋਣਗੇ ਗੁਰਦੁਆਰਾ ਸਾਹਿਬ, ਸਾਲੇ ਸਾਹਿਬ ਚਲੋ ਤੇ ਸਹੀ। ਉਹ ਕਹਿੰਦੇ ਹਾਂ ਤੁਸੀਂ ਚਲੋ, ਅਸੀਂ ਬਸ ਹੁਣੇ ਹੀ ਆਏ ਹੁਣੇ ਹੀ ਆਏ। ਕਰਦਿਆਂ ਕਰਦਿਆਂ ਬਾਰਾਂ ਵਜੇ ਦਾ ਟਾਈਮ ਅਸੀਂ ਸ਼ਾਮ ਨੂੰ ਪੰਜ ਵਜੇ ਲਾਵਾਂ ਕਰਨੇ ਆ ਤੇ ਗਿਣਤੀ ਦੇ ਪੰਦਰਾਂ ਬੰਦੇ ਨਹੀਂ ਪਹੁੰਚਦੇ, ਇੱਕ ਹਜ਼ਾਰ ਬੰਦੇ ਪੈਲਸ ਵਿੱਚ। ਤੇ ਜਿਸ ਕਰਕੇ ਆਏ ਨੇ ਉਹਨਾਂ ਲੋਕਾਂ ਨੂੰ ਇਹ ਵੀ ਸ਼ਰਮ ਨਹੀਂ ਆਉਂਦੀ ਕਿ ਤੁਸੀਂ ਕਿਸ ਕਰਕੇ ਆਏ ਹੋ, ਬੱਚੇ ਬੱਚੀ ਦੇ ਸੰਜੋਗ ਨੂੰ ਮਿਲਾਉਣ ਵਾਸਤੇ ਆਏ ਹੋ ਨਾ। ਤੇ ਤੁਹਾਡੇ ਕੋਲ ਇਹ ਸਮਾਂ ਨਹੀਂ ਕਿ ਜਦੋਂ ਬੱਚੇ ਬੱਚੀ ਦਾ ਮੇਲ ਹੋ ਰਿਹਾ ਲਾਵਾਂ ਵਿੱਚ ਤੁਸੀਂ ਉੱਥੇ ਹਾਜ਼ਰੀ ਭਰੋ। ਨਹੀਂ, ਨਹੀਂ ਲੋਕ ਜਾਂਦੇ। ਅਗਰ ਨਹੀਂ ਨਾ ਜਾਂਦੇ, ਕੇਵਲ ਪੰਦਰਾਂ ਬੰਦੇ ਹੀ ਕੇਵਲ ਆਉਂਦੇ ਨੇ ਆਨੰਦ ਕਾਰਜ ਵੇਲੇ, ਤੇ ਸਾਧ ਸੰਗਤ ਜੀ ਫਿਰ ਰਿਜ਼ਲਟ ਸਾਡੇ ਸਾਹਮਣੇ ਹੈ, ਕੁੜੀਆਂ ਤਿੰਨ ਮਹੀਨੇ ਵਸ ਨਹੀਂ ਰਹੀਆਂ, ਛੇ ਮਹੀਨਾ ਦੇ ਅੰਦਰ ਤਲਾਕ ਦੇ ਪੇਪਰ ਫਾਈਲ ਹੋ ਰਹੇ ਨੇ। ਅੱਜ ਸਿੱਖਾਂ ਦੇ ਜਿਤਨੇ ਬੱਚਿਆਂ ਦੇ ਕੇਸ ਕੋਰਟ ਵਿੱਚ ਚੱਲ ਰਹੇ ਨੇ, ਜੱਜ ਵੀ ਹੈਰਾਨ ਨੇ ਕਿ ਵੀ ਇੰਨੇ ਕੇਸ ਕਿਸੇ ਦੂਜਿਆਂ ਦੇ ਨਹੀਂ ਜਿੰਨੇ ਸਿੱਖਾਂ ਦੇ ਬੱਚੇ ਬੱਚੀਆਂ ਦੇ ਨੇ। ਲਾਵਾਂ ਕੀਤੀਆਂ ਅਸੀਂ ਗੁਰੂ ਗ੍ਰੰਥ ਸਾਹਿਬ ਅੱਗੇ, ਤੇ ਤਲਾਕ ਅਸੀਂ ਉਹਨਾਂ ਲੋਕਾਂ ਅੱਗੇ ਲੈਂਦੇ ਆ ਜਿਹੜੇ ਸਿਗਰਟ ਪੀ ਰਹੇ ਨੇ, ਜਿਹੜੇ ਸ਼ਰਾਬਾਂ ਪੀ ਕੇ ਫੈਸਲੇ ਦੇਣਗੇ, ਅਸੀਂ ਉਹਨਾਂ ਦੇ ਅੱਗੇ ਹੱਥ ਬੰਨੀ ਖੜੇ ਹੁੰਨੇ ਆ। ਸਿੱਖੋ, ਸੁਚੇਤ ਹੋਣ ਦੀ ਲੋੜ ਹੈ।
ਜਿਹੜਾ ਆਨੰਦ ਕਾਰਜ ਹੁੰਦਾ ਹੈ ਸਾਡੇ ਬੱਚੇ ਬੱਚੀ ਦਾ, ਉਹ ਇੱਕ ਬਹੁਤ ਵੱਡਾ ਕਾਰਜ ਹੈ, ਆਨੰਦ ਸੰਸਕਾਰ ਹੈ ਰਹਿਤ ਮਰਿਆਦਾ ਵਿੱਚ। ਅਸੀਂ ਸੋਚਦੇ ਹਾਂ ਲਓ ਜੀ ਚਾਰ ਫੇਰੇ ਹੋ ਗਏ ਤਾਂ ਕੀ ਹੋਇਆ, ਹੋ ਗਈਆਂ ਲਾਵਾਂ, ਉਹ ਤੇ ਹਾਜ਼ਰੀ ਭਰੀ ਤਾਂ ਠੀਕ, ਨਾ ਭਰੀ ਤਾਂ ਠੀਕ। ਨਹੀਂ, ਸਾਡੇ ਬੱਚੇ ਨਵੀਂ ਜ਼ਿੰਦਗੀ ਸ਼ੁਰੂ ਕਰ ਰਹੇ ਨੇ, ਪੂਰੇ ਸਤਿਕਾਰ ਨਾਲ ਇੱਕ ਘੰਟਾ ਕੀਰਤਨ ਹੋਵੇ, ਪੂਰੀ ਮਰਿਆਦਾ ਅਨੁਸਾਰ ਇਹ ਸਮਝਾਇਆ ਜਾਵੇ, ਗ੍ਰਸਤ ਧਰਮ ਦੇ ਗੁਣ ਦੱਸੇ ਜਾਣ ਤੇ ਸਾਡੇ ਬੱਚੇ ਬੱਚੀ ਦਾ ਆਨੰਦ ਕਾਰਜ ਹੋਵੇ। ਤੇ ਫਿਰ ਕਿਵੇਂ ਤਲਾਕ ਹੋ ਸਕਦੇ ਨੇ, ਕਿਸ ਤਰ੍ਹਾਂ ਡਿਵੋਰਸ ਹੋ ਸਕਦੇ ਨੇ? ਇਹ ਕੋਈ ਖੇਡ ਨਹੀਂ ਹੈ ਕਿ ਚਾਰ ਲਾਵਾਂ ਲਈਆਂ ਤੇ ਛੇ ਮਹੀਨੇ ਬਾਅਦ ਲੜਕੀ ਕਵੇ ਮੈਂ ਨਹੀਂ ਰਹਿਣਾ। ਮੈਂ ਕਹਿੰਦਾ ਭੈਣੇ ਤੇਰੀ ਜ਼ਬਾਨ ਤੇ ਕੋੜ ਨਾ ਪਿਆ, ਤੂੰ ਇਹ ਸ਼ਬਦ ਕਹਿ ਕਿਵੇਂ ਦਿੱਤਾ ਮੈਂ ਨਹੀਂ ਰਹਿਣਾ? ਕਿ ਤੈਨੂੰ ਨਹੀਂ ਪਤਾ ਗੁਰੂ ਗ੍ਰੰਥ ਸਾਹਿਬ ਅੱਗੇ ਕੀ ਕਿਹਾ ਸੀ? ਜਾਂ ਬੱਚਾ ਕਵੇ ਕਿ ਮੈਂ ਤੈਨੂੰ ਨਹੀਂ ਰੱਖਣਾ, ਬੱਚਿਆ ਤੇਰੀ ਜ਼ਬਾਨ ਤੇ ਕੋੜ ਨਹੀਂ ਪਿਆ ਜੇ ਤੂੰ ਇਹ ਬਚਨ ਕਿਹਾ ਕਿ ਮੈਂ ਬੱਚੀ ਤੈਨੂੰ ਨਹੀਂ ਰੱਖਣਾ ਜਾਂ ਮੈਂ ਤੇਰੇ ਨਾਲ ਨਹੀਂ ਰਹਿਣਾ। ਜਦੋਂ ਜਾਮਣ ਗੁਰੂ ਰਾਮਦਾਸ ਬਣ ਗਿਆ ਤੁਹਾਡਾ, ਫਿਰ ਤੁਹਾਡੀ ਕੋਈ ਆਪਣੀ ਮਤ ਨਹੀਂ ਚਲੇਗੀ, ਫਿਰ ਤੁਸੀਂ ਗੁਰੂ ਦੇ ਅਨੁਸਾਰ ਹੋ ਕੇ ਚੱਲੋਗੇ, ਤੁਹਾਡਾ ਗ੍ਰਸਤ ਚੰਗਾ ਬਤੀਤ ਹੋਏਗਾ। ਭਾਈ ਵੀਰ ਸਿੰਘ ਨੇ ਤਾਂ ਬੜੇ ਕਮਾਲ ਦਾ ਬਚਨ ਕਿਹਾ, ਸੁਣਿਓ। ਭਾਈ ਵੀਰ ਸਿੰਘ ਕਹਿੰਦੇ ਨੇ ਜੇ ਬੱਚਾ ਬੱਚੀ ਵਿੱਚ ਨਾ ਬਣੇ, ਜੇ ਬੱਚੇ ਬੱਚੀ ਦੀ ਆਪਸ ਵਿੱਚ ਗੱਲ ਦੋ ਮਹੀਨੇ ਚਾਰ ਮਹੀਨੇ ਨਾ ਬਣੇ, ਵੈਸੇ ਤੁਹਾਨੂੰ ਇੱਕ ਗੱਲ ਦੱਸਾਂ, ਦੋ ਚਾਰ ਮਹੀਨੇ ਕਿਸੇ ਦੀ ਵੀ ਗੱਲ ਨਹੀਂ ਜੇ ਬਣਦੀ। ਸੁਣਿਓ, ਨੌਜਵਾਨ ਬੱਚੇ ਵੀ ਨੇ, ਬੱਚੀਆਂ ਵੀ ਨੇ, ਬਜ਼ੁਰਗ ਬੈਠੇ ਹੋ, ਦੋ ਚਾਰ ਮਹੀਨੇ ਕਿਸੇ ਦੀ ਵੀ ਗੱਲ ਆਪਸ ਵਿੱਚ ਨਹੀਂ ਬਣਦੀ। ਤੁਸੀਂ ਦੋ ਸੌ ਰੁਪਈਏ ਦੀ ਕੁਰਸੀ ਲਿਆਓ ਨਾ, ਦੋ ਮਹੀਨੇ ਤੇ ਤੁਹਾਨੂੰ ਉਹਦੀ ਸਮਝ ਨਹੀਂ ਆਉਂਦੀ ਵੀ ਇਹਨੂੰ ਕਿਹੜੇ ਪਾਸੇ ਡਾਹਣਾ ਹੈ। ਇੱਥੇ ਡਾਹ ਦਿੱਤੀ, ਦੋ ਦਿਨ ਬਾਅਦ ਦੇਖੋਗੇ ਨਹੀਂ ਇੱਥੇ ਚੰਗੀ ਨਹੀਂ ਲੱਗ ਰਹੀ, ਇੱਥੇ ਡਾਹ ਦਿੰਦੇ ਆ, ਨਹੀਂ ਇੱਥੇ ਵੀ ਠੀਕ ਨਹੀਂ ਹੈ, ਛੱਤ ਤੇ ਡਾਹ ਦਿੰਦੇ ਆ। ਤਿੰਨ ਚਾਰ ਜਗ੍ਹਾ ਤੇ ਸਾਨੂੰ ਕੁਰਸੀ ਦੀਆਂ ਬਦਲਣੀਆਂ ਪੈਂਦੀਆਂ ਨੇ। ਹੋਰ ਸੁਣਿਓ, ਆਟੇ ਦੀ ਬੋਰੀ ਹੈ, ਆਟੇ ਦੀ ਬੋਰੀ ਤੁਸੀਂ ਇੱਕ ਜਗ੍ਹਾ ਰੱਖ ਦਿਓ, ਦੋ ਦਿਨ ਬਾਅਦ ਉਹਨੂੰ ਚੁੱਕੋਗੇ ਨਾ, ਉਹਦੀ ਵੱਖਰੀ ਜਿਹੀ ਜਗ੍ਹਾ ਤੁਹਾਨੂੰ ਜ਼ਮੀਨ ਤੇ ਬਣੀ ਨਜ਼ਰ ਆਏਗੀ। ਮੈਂ ਕਹਿੰਦਾ ਭੈਣੇ, ਦੋ ਦਿਨ ਆਟੇ ਦੀ ਬੋਰੀ ਇੱਕ ਥਾਂ ਪਈ ਰਵੇ, ਉਹ ਵੀ ਆਪਣੀ ਜਗ੍ਹਾ ਬਣਾ ਲੈਂਦੀ ਹੈ, ਤੂੰ ਕਿਉਂ ਨਹੀਂ ਸਹੁਰੇ ਘਰ ਵਿੱਚ ਆਪਣੀ ਜਗ੍ਹਾ ਬਣਾ ਪਾਉਂਦੀ? ਤੇਰੇ ਅੰਦਰ ਕਿਉਂ ਨਹੀਂ ਪੈਸ਼ੈਂਸ ਰਿਹਾ? ਕੀ ਤੇਰੀ ਮਾਂ ਨੇ ਨਹੀਂ ਕਦੇ ਡਾਂਟਿਆ?
ਡਾਂਟਿਆ ਹੈ? ਡਾਂਟਿਆ ਹੈ ਤੇ ਤੇਰੀ ਸੱਸ ਨੇ ਡਾਂਟ ਦਿੱਤਾ ਤੇ ਤਾਂ ਕੀ ਹੋ ਗਿਆ? ਤੇਰੇ ਭਰਾਵਾਂ ਨੇ ਤੈਨੂੰ ਨਹੀਂ ਕਦੇ ਮਾਰਿਆ? ਤੇਰੇ ਤੇ ਕਦੇ ਨਹੀਂ ਚਾਟਾ ਮਾਰਿਆ ਤੈਨੂੰ? ਜੇ ਕਦੇ ਪਤੀ ਨੇ ਔਖੇ ਸੌਖੇ ਵੇਲੇ ਕਦੇ ਮਾਰ ਹੀ ਦਿੱਤਾ ਤੇ ਉਸ ਗੱਲ ਨੂੰ ਤੂੰ ਕਿਉਂ ਨਾ ਸਹਿਨ ਕਰ ਪਾਈ? ਕਿਉਂ ਤੂੰ ਭੱਜੀ ਵਕੀਲਾਂ ਵੱਲ? ਜਾਂ ਬੱਚਿਆ ਤੂੰ ਦੂਜੇ ਦੀ ਧੀ ਲੈ ਕੇ ਆਇਆ, ਮਾਰਨ ਵਾਸਤੇ ਲਿਆਇਆ? ਤੇਰਾ ਹੱਥ ਨਹੀਂ ਕੰਬਿਆ ਕਿਸੇ ਦੀ ਧੀ ਨੂੰ ਹੱਥ ਲਗਾਉਣ ਲੱਗਿਆ? ਭਾਈ ਵੀਰ ਸਿੰਘ ਨੇ ਬੜੇ ਕਮਾਲ ਦੇ ਬਚਨ ਕਹੇ। ਉਹ ਕਹਿੰਦਾ ਹੈ ਅਗਰ ਤੁਹਾਡੀ ਆਪਸ ਵਿੱਚ ਨਾ ਬਣੇ, ਬੱਚੇ ਬੱਚੀ ਦੀ ਆਪਸ ਵਿੱਚ ਨਾ ਬਣੇ, ਕਹਿੰਦੇ ਕੋਰਟ ਦਾ ਮੂੰਹ ਨਾ ਵੇਖਿਓ। ਸੁਣਿਓ ਕੀ ਕਿਹਾ, ਕਹਿੰਦੇ ਕੋਰਟਾਂ ਵੱਲ ਨਾ ਜਾਇਓ, ਸਿਗਰਟਾਂ ਪੀਣ ਸ਼ਰਾਬਾਂ ਪੀਣ ਵਾਲਿਆਂ ਕੋਲੋਂ ਫੈਸਲੇ ਨਾ ਲਿਓ। ਅਗਰ ਬੱਚੇ ਬੱਚੀ ਦੀ ਆਪਸ ਵਿੱਚ ਨਾ ਬਣੇ ਨਾ, ਟ੍ਰੇਨ ਦੀਆਂ ਟਿਕਟਾਂ ਕਰਿਓ ਤੇ ਦਰਬਾਰ ਸਾਹਿਬ ਜਾਇਓ। ਸੁਣਿਓ, ਟ੍ਰੇਨ ਦੀਆਂ ਟਿਕਟਾਂ ਕਰਿਓ ਤੇ ਦਰਬਾਰ ਸਾਹਿਬ ਜਾਇਓ ਅਤੇ ਦਰਬਾਰ ਸਾਹਿਬ ਜਾ ਕੇ ਗੁਰੂ ਰਾਮਦਾਸ ਨੂੰ ਬੇਨਤੀ ਕਰਿਓ, ਮਹਾਰਾਜ ਜਿਸ ਦਿਨ ਸਾਡਾ ਵਿਆਹ ਹੋਇਆ ਤੇਰੀਆਂ ਲਾਵਾਂ ਪੜ੍ਹੀਆਂ ਗਈਆਂ, ਗੁਰੂ ਰਾਮਦਾਸ ਤੂੰ ਜਾਮਣ ਸੈਂ, ਅਸੀਂ ਹੋਰ ਨੂੰ ਨਹੀਂ ਕਹਿਣਾ, ਅਸੀਂ ਤੈਨੂੰ ਕਹਿਣ ਆਏ ਹਾਂ। ਮੈਂ ਕਹਿੰਦਾ ਵਾਂ ਗਏ ਹੋਣਗੇ ਭਾਵੇਂ ਨਾਰਾਜ਼, ਜਿਸ ਵੇਲੇ ਗੁਰੂ ਰਾਮਦਾਸ ਆਸ਼ੀਰਵਾਦ ਦੇਣਗੇ ਬੱਚਾ ਬੱਚੀ ਗ੍ਰਸਤ ਵਿੱਚ ਆ ਕੇ ਸੁਖੀ ਰਹਿਣਗੇ। ਇਹ ਗੱਲਾਂ ਕੌਣ ਦੱਸੇਗਾ? ਸਾਨੂੰ ਤੇ ਰੀਲਾਂ ਬਣਾਉਣ ਤੋਂ ਹੀ ਹੋਸ਼ ਨਹੀਂ, ਸਾਨੂੰ ਤੇ ਫੇਸਬੁੱਕ ਤੇ ਹੀ ਹੋਸ਼ ਨਹੀਂ, ਸਾਨੂੰ ਤੇ ਸਟੇਟਸ ਪਾਉਣ ਤੋਂ ਹੀ ਹੋਸ਼ ਨਹੀਂ। ਇਹ ਗੱਲਾਂ ਕੌਣ ਦੱਸੇਗਾ? ਸੰਗਤ ਜੀ, ਗੁਰੂ ਦੇ ਪਿੱਛੇ ਪਿੱਛੇ ਚੱਲੋਗੇ ਤੇ ਆਨੰਦ ਹੀ ਆਨੰਦ ਹੈ। ਆ ਵਿਆਹ ਵੇਲੇ ਜੇ ਤਾਂ ਲਾੜਾ ਚੱਲੇ ਅੱਗੇ ਅੱਗੇ ਤੇ ਪਿੱਛੇ ਜਿਹੜੀ ਬਰਾਤ ਆ ਰਹੀ ਹੈ ਨਾ, ਉਹਦੇ ਵਾਸਤੇ ਵੀ ਕਲੈਪਿੰਗ ਹੁੰਦੀਆਂ ਨੇ, ਉਹਦੇ ਵਾਸਤੇ ਵੀ ਫੁੱਲ ਵਰਸਾਏ ਜਾਂਦੇ ਨੇ। ਕਿਉਂ? ਕਿਉਂਕਿ ਅੱਗੇ ਦੁਲਹਾ ਚੱਲ ਰਿਹਾ ਹੈ ਤੇ ਉਹ ਵੀ ਸਾਰੇ ਸਤਿਕਾਰਯੋਗ ਨੇ। ਦੁਲਹੇ ਨੂੰ ਹਟਾ ਦਿਓ, ਕੱਲੀ ਬਰਾਤ ਜਾਵੇ ਤੇ ਲੋਕਾਂ ਨੇ ਡੰਡੇ ਮਾਰਨੇ ਨੇ ਵੀ ਇਹ ਕਿੱਥੋਂ ਆ ਗਏ ਨੇ, ਮੁੰਡਾ ਤੇ ਆਇਆ ਹੀ ਨਹੀਂ ਜਿਹਦਾ ਵਿਆਹ ਹੈ। ਭਜਾਓ ਉਹਨਾਂ ਸਾਰਿਆਂ ਨੂੰ। ਅਗਰ ਲਾੜੇ ਪਿੱਛੇ ਚੱਲੇਗੀ ਬਰਾਤ ਦਾ ਸਤਿਕਾਰ ਹੋਏਗਾ, ਸਿੱਖਾ ਤੂੰ ਗੁਰੂ ਪਿੱਛੇ ਚੱਲੇਗਾ ਤੇ ਤੇਰਾ ਵੀ ਸਤਿਕਾਰ ਹੋਏਗਾ। ਜਿਸ ਦਿਨ ਤੂੰ ਕਵੇਂ ਜੀ ਗੁਰੂ ਨੂੰ ਮੈਂ ਵੱਖ ਕਰ ਦਿੱਤਾ, ਮੇਰੇ ਕੋਲ ਤੇ ਚਾਰ ਗੱਡੀਆਂ ਨੇ, ਚਾਰ ਕੋਠੀਆਂ ਨੇ, ਚਾਰ ਬੱਚੇ ਨੇ, ਬਾਬਾ ਜੀ ਕਹਿੰਦੇ ਨੇ ਸੱਜਣਾ ਕਿਸੇ ਲੇਖੇ ਨਹੀਂ। ਜਿਸ ਦਿਨ ਤੈਨੂੰ ਗੁਰੂ ਭੁੱਲ ਗਿਆ ਤੇਰਾ ਕਾਊਂਟ ਡਾਊਨ ਸ਼ੁਰੂ ਹੋ ਗਿਆ, ਤੇਰਾ ਥੱਲੜਾ ਪਾਸਾ ਸ਼ੁਰੂ ਹੋ ਗਿਆ। ਡਿੱਗਦਿਆਂ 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 ਡਿੱਗ ਜਾਏਗਾ। ਜੇ ਗੁਰੂ ਨੂੰ ਚੇਤਾ ਰੱਖੇਗਾ ਫਿਰ ਚੜ੍ਹਦਿਆਂ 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 ਚੜ੍ਹ ਜਾਏਗਾ। ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ। ਅਗਲਾ ਸ਼ਬਦ ਸੁਣਿਓ, ਜਿੱਥੋਂ ਸਾਰੀ ਖੇਡ ਸਾਡੀ ਖਰਾਬ ਹੁੰਦੀ ਹੈ, ਭਾਵੇਂ ਗ੍ਰਸਤੀ ਦੀ ਹੋਵੇ, ਭਾਵੇਂ ਸਮਾਜ ਦੀ ਹੋਵੇ ਤੇ ਭਾਵੇਂ ਧਰਮ ਦੀ ਹੋਵੇ, ਉਹ ਪਤਾ ਕਿਹੜੀ ਹੈ? ਉਹ ਹੈ ਆਪਸ ਕੋ ਕਰ ਕਛ ਨਾ ਜਨਾਵੈ। ਅਸੀਂ ਨਾ ਕ੍ਰੈਡਿਟ ਜਿਹੜਾ ਲੈਣਾ, ਐਨੇ ਸਾਰੀ ਖੇਡ ਖਰਾਬ ਕੀਤੀ ਹੈ। ਘਰ ਵਾਲਾ ਦਸ ਘੰਟੇ ਬਾਹਰੋਂ ਕੰਮ ਕਰਕੇ ਆਏਗਾ ਤੇ ਘਰਵਾਲੀ ਘਰ ਵਿੱਚ ਹੀ ਰਹੇਗੀ, ਪਰ ਜਾਂਦਿਆਂ ਸਾਰ ਅਖੇ ਤੁਸੀਂ ਮੈਨੂੰ ਨੌਕਰਾਣੀ ਬਣਾ ਦਿੱਤਾ ਹੈ, ਸਾਰਾ ਕੰਮ ਮੈਂ ਹੀ ਕਰਾਂ, ਮੈਂ ਹੀ ਇੱਥੇ ਬੱਚਿਆਂ ਨਾਲ ਲੜਦੀ ਰਵਾਂ, ਮੈਂ ਹੀ ਇਹਨਾਂ ਨਾਲ ਕਰਦੀ ਰਵਾਂ, ਤੁਸੀਂ ਮੇਰੀ ਕੀਮਤ ਨਹੀਂ ਜਾਣਦੇ, ਮੈਨੂੰ ਨੌਕਰਾਣੀ ਬਣਾ ਦਿੱਤਾ, ਮੈਨੂੰ ਇਹ ਕਰ ਦਿੱਤਾ, ਉਹ ਕਰ ਦਿੱਤਾ। ਜਿਹੜਾ ਬੰਦਾ ਬਾਹਰੋਂ ਦਸ ਘੰਟੇ ਕੰਮ ਕਰਕੇ ਆਇਆ ਹੈ ਉਹ ਨਹੀਂ, ਜਿਹੜੀ ਘਰ ਦੇ ਵਿੱਚ ਹੀ ਝਾੜੂ ਪੋਚਾ ਕਰ ਰਹੀ ਹੈ ਉਹਨੇ ਆਪਣਾ ਕ੍ਰੈਡਿਟ ਦਿਖਾਣਾ ਸ਼ੁਰੂ ਕਰ ਦਿੱਤਾ, ਮੈਂ ਇਹ ਕੀਤਾ, ਮੈਂ ਉਹ ਕੀਤਾ, ਮੈਂ ਉਹ ਕੀਤਾ। ਅੱਗੋਂ ਫਿਰ ਜਿਹੜਾ ਬੰਦਾ ਹੈ ਨਾ, ਉਹ ਵੀ ਫਿਰ ਅੱਗੋਂ ਕਹਿਣਾ ਸ਼ੁਰੂ ਕਰ ਦਿੰਦਾ ਕਿ ਮੈਂ ਇਹ ਕੀਤਾ, ਮੈਂ ਤੁਹਾਡੇ ਵਾਸਤੇ ਘਰ ਬਣਾਇਆ, ਮੈਂ ਗੱਡੀ ਲੈ ਕੇ ਦਿੱਤੀ, ਮੈਂ ਤੁਹਾਨੂੰ ਇਹ ਕੀਤਾ, ਉੱਥੇ ਘੁਮਾਇਆ, ਇੱਥੇ ਘੁਮਾਇਆ। ਹਸਬੈਂਡ ਆਪਣਾ ਕ੍ਰੈਡਿਟ ਚਾਹ ਰਿਹਾ ਹੈ, ਘਰਵਾਲੀ ਆਪਣਾ ਕ੍ਰੈਡਿਟ ਚਾਹ ਰਹੀ ਹੈ। ਨਹੀਂ, ਜਿਸ ਵੇਲੇ ਤੱਕ ਇਹ ਸਾਡੀ ਈਗੋ ਨਹੀਂ ਨਾ ਮੁੱਕਣੀ, ਉਸ ਵੇਲੇ ਤੱਕ ਗੱਲ ਬਣੇਗੀ ਕੋਈ ਨਹੀਂ। ਇਹ ਤਾਂ ਗੁਰਮੁਖੋ ਇੱਕ ਟੀਮ ਵਰਕ ਹੈ। ਜੇ ਬੈਟਸਮੈਨ ਕਵੇ ਨਾ ਵੀ ਮੇਰੇ ਕਰਕੇ ਹੀ ਟੀਮ ਜਿੱਤੇਗੀ, ਨਹੀਂ ਭਲਿਆ, ਜੇ ਅਗਲਿਆਂ ਨੇ ਕੋਈ ਕੈਚ ਹੀ ਨਾ ਫੜਿਆ ਤੇ ਦੂਜੀ ਟੀਮ ਵਾਸਤੇ ਫਿਰ ਸਾਰੇ ਉਹ ਜਿੱਤ ਜਾਣਗੇ। ਜੇ ਰਨ ਹੀ ਨਾ ਲਏ ਤੇ ਤੂੰ ਕੀ ਕਰ ਲਏਗਾ? ਇਹ ਟੀਮ ਵਰਕ ਹੈ, ਕੈਚ ਵੀ ਪਕੜਨੇ ਪੜਨਗੇ, ਫੀਲਡਿੰਗ ਵੀ ਕਰਨੀ ਪਏਗੀ, ਬੈਟ ਤੇ ਰਨ ਵੀ ਮਾਰਨੇ ਪੈਣਗੇ, ਇਹ ਟੀਮ ਵਰਕ ਹੈ। ਜੇ ਭੈਣੇ ਤੂੰ ਘਰ ਰਹਿ ਰਹੀ ਹੈ, ਪੋਚਾ ਤੂੰ ਲਾ ਰਹੀ ਹੈ ਤੇ ਆਫਿਸ ਤੋਂ ਤੇਰਾ ਹਸਬੈਂਡ ਤੇ ਆਏਗਾ ਨਹੀਂ ਪੋਚਾ ਲਾਣ, ਤੈਨੂੰ ਹੀ ਲਾਣਾ ਪਏਗਾ। ਤੇ ਜੇ ਭਲਿਆ ਜੇ ਬਾਹਰੋਂ ਤੂੰ ਕੋਈ ਸਬਜ਼ੀ ਫੜ ਕੇ ਲਿਆ ਰਿਹਾ ਤੇ ਘਰਵਾਲੀ ਨੇ ਤੇ ਜਾਣਾ ਨਹੀਂ, ਤੈਨੂੰ ਹੀ ਫੜ ਕੇ ਲਿਆਣੀ ਪਏਗੀ। ਇਹ ਸਾਡੇ ਫਰਜ਼ ਨੇ, ਇਹ ਸਾਨੂੰ ਨਿਭਾਉਣੇ ਪੈਣਗੇ। ਜੇ ਅਸੀਂ ਇੱਕ ਪਰਿਵਾਰ ਦੇ ਹੀ ਫਰਜ਼ ਨਹੀਂ ਨਿਭਾ ਸਕਦੇ ਤਾਂ ਗੁਰੂ ਤੋਂ ਸਿੱਖੀ ਵਾਲੇ ਫਰਜ਼ ਅਸੀਂ ਕਿਵੇਂ ਨਿਭਾ ਸਕਨੇ ਹਾਂ? ਅੰਦਰ ਦੀ ਹਉਮੈ, ਅੰਦਰ ਦੀ ਈਗੋ ਨੂੰ ਬਿਲਕੁਲ ਖਤਮ ਕਰ ਦਿਓ ਤੇ ਅਰਦਾਸ ਕਰਿਆ ਕਰੋ, ਬਾਬਾ ਜੀ। ਬੰਦਾ ਇਹ ਅਰਦਾਸ ਕਰੇ, ਮਹਾਰਾਜ ਮੇਰੇ ਪਿੱਛੇ ਮੇਰੀ ਘਰਵਾਲੀ, ਦੋ ਤਿੰਨ ਬੱਚੇ, ਮੇਰੇ ਮਾਤਾ ਪਿਤਾ ਨੇ, ਰੋਜ਼ ਅਰਦਾਸ ਇਹ ਕਰੇ, ਮਹਾਰਾਜ ਮੈਨੂੰ ਇਤਨਾ ਉਦਮ ਬਖਸ਼ੀ, ਮੈਂ ਇਹਨਾਂ ਨੂੰ ਕੋਈ ਦੁੱਖ ਨਾ ਦੇਖਣ ਦਿਆਂ, ਮੈਂ ਇਹਨਾਂ ਵਾਸਤੇ ਸਾਰੀਆਂ ਖੁਸ਼ੀਆਂ ਦੇ ਸਕਾਂ, ਇਹ ਮੈਂ ਉਦਮ ਕਰਾਂ, ਇਹ ਮੈਨੂੰ ਬਲ ਬਖਸ਼ੀ। ਘਰਵਾਲੀ ਵੀ ਅਰਦਾਸ ਕਰੇ, ਸੱਚੇ ਪਾਤਸ਼ਾਹ ਮੇਰਾ ਘਰਵਾਲਾ ਥੱਕਿਆ ਆਉਂਦਾ ਹੈ, ਬੱਚੇ ਸਕੂਲੋਂ ਥੱਕੇ ਆਉਂਦੇ ਨੇ, ਮੈਂ ਇਹਨਾਂ ਸਾਰੇ ਪਰਿਵਾਰ ਨੂੰ ਸਾਂਭ ਕੇ ਰੱਖ ਸਕਾਂ, ਇਹ ਮੈਨੂੰ ਉਦਮ ਬਖਸ਼ੀ।
ਅਸੀਂ ਇਹ ਨਹੀਂ ਅਰਦਾਸ ਕਰਦੇ, ਅਸੀਂ ਤੇ ਆਪੋ ਆਪ ਦੇ ਕੰਮ ਗਿਣਾਉਣ ਵਾਸਤੇ ਲੱਗ ਜਾਂਦੇ ਹਾਂ। ਨਹੀਂ, ਆਪਣੇ ਆਪਣੇ ਕੰਮ ਨਹੀਂ ਗਿਣਾਉਣੇ। ਜੇ ਆਪਣੇ ਆਪਣੇ ਕੰਮ ਗਿਣਾਓਗੇ ਤੇ ਇਕਾਗਰਤਾ ਨਹੀਂ ਬਣੇਗੀ, ਇਕਾਗਰਤਾ ਨਹੀਂ ਬਣੇਗੀ ਤੇ ਗ੍ਰਸਤ ਜੀਵਨ ਆਨੰਦ ਵਿੱਚ ਨਹੀਂ ਆਏਗਾ। ਜੇ ਗ੍ਰਸਤ ਜੀਵਨ ਹੀ ਆਨੰਦ ਵਿੱਚ ਨਹੀਂ ਆਏਗਾ, ਤੁਸੀਂ ਕਿਵੇਂ ਭਗਤੀ ਕਰ ਸਕਦੇ ਹੋ, ਕਿਵੇਂ ਮੱਥੇ ਟੇਕ ਸਕਦੇ ਹੋ, ਕਿਸ ਤਰ੍ਹਾਂ ਗੁਰਧਾਮਾਂ ਦੀ ਯਾਤਰਾ ਕਰ ਸਕਦੇ ਹੋ, ਕਿਵੇਂ ਨਿਤਨੇਮ ਕਰ ਸਕਦੇ ਹੋ? ਬਾਬਾ ਜੀ ਨੇ ਸਾਨੂੰ ਕਿਹਾ, ਗ੍ਰਸਤ ਜੀਵਨ ਵਿੱਚ ਰਹਿ ਔਰ ਗ੍ਰਸਤ ਜੀਵਨ ਵਿੱਚ ਰਹਿ ਕੇ ਤੂੰ ਗੁਰੂ ਦੀ ਬੰਦਗੀ ਕਰ ਤੇ ਅੰਦਰ ਦੀ ਜਿਹੜੀ ਈਗੋ ਹਉਮੈ ਹੈ, ਇਸ ਹਉਮੈ ਨੂੰ ਛੱਡ। ਕਿਉਂਕਿ ਜਿਨ੍ਹਾਂ ਦੇ ਅੰਦਰ ਹਉਮੈ ਆ ਗਈ ਹੈ, ਸਮਝ ਲੈਣਾ ਉਸ ਬੰਦੇ ਦਾ ਨਾਸ਼ ਹੋਣਾ ਲਾਜ਼ਮੀ ਹੈ। ਸੋਨੇ ਦੀ ਲੰਕਾ ਸਾਡੇ ਕੋਲ ਨਹੀਂ ਹੈ, ਪਰ ਜਿਸ ਦੇ ਕੋਲ ਸੀ ਉਸ ਨੂੰ ਈਗੋ ਸੀ ਤੇ ਉਹਦਾ ਕੀ ਹਾਲ ਹੋਇਆ। ਸਾਡੇ ਕੋਲ ਇੱਕ ਲੱਖ ਪੁੱਤਰ ਤੇ ਸਵਾ ਲੱਖ ਨਾਤੀ ਨਹੀਂ ਹੈ, ਪਰ ਜਿਹਦੇ ਕੋਲ ਸੀ ਉਹਦੇ ਕੋਲ ਹਉਮੈ ਸੀ, ਉਹਦਾ ਕੀ ਹਾਲ ਹੋਇਆ। ਸਾਨੂੰ ਤੇ ਜਪਜੀ ਸਾਹਿਬ ਪੂਰਾ ਯਾਦ ਨਹੀਂ ਹੈ, ਜਿਸ ਨੂੰ ਚਾਰੇ ਵੇਦ ਯਾਦ ਸਨ, ਉਹਦੇ ਅੰਦਰ ਅਗਰ ਈਗੋ ਆਈ ਤੇ ਉਹਦਾ ਵੀ ਸਰਵਨਾਸ਼ ਹੋ ਗਿਆ। ਮੈਂ ਰਾਵਣ ਦੀ ਗੱਲ ਕਰ ਰਿਹਾ ਵਾਂ, ਚਾਰੇ ਵੇਦਾਂ ਦਾ ਗਿਆਤਾ, ਚੰਦ ਸੂਰਜ ਜੀ ਦੀ ਰਸੋਈ ਵਿੱਚ ਤਪ ਰਹੇ ਨੇ, ਜਿਸ ਦੇ ਇੱਕ ਲੱਖ ਪੁੱਤਰ ਸਵਾ ਲੱਖ ਨਾਤੀ ਨੇ, ਪੂਰੀ ਲੰਕਾ ਸੋਨੇ ਦੀ ਬਣੀ ਹੈ, ਏਡਾ ਵੱਡਾ ਰਾਜ ਸਿੰਘਾਸਨ ਹੈ, ਸਾਰਾ plus point plus point plus point plus point. ਅਖੀਰ ਤੇ ਈਗੋ ਨੇ ਜਦੋਂ ਮਾਈਨਸ ਪੁਆਇੰਟ ਐਸਾ ਕਰ ਦਿੱਤਾ ਕਿ ਧਰਤੀ ਦੇ ਵਿੱਚ ਉਹ ਮਿਲ ਗਿਆ, ਮੱਟੀ ਵਿੱਚ ਰਲ ਗਿਆ। ਤੇ ਰਾਵਣ ਏਡਾ ਰਲਿਆ, ਏਡਾ ਰਲਿਆ ਕਿ ਸਾਲ ਦੇ ਅੰਦਰ ਇੱਕ ਵਾਰ ਉਹਨੂੰ ਫਿਰ ਫੂਕਿਆ ਜਾਂਦਾ ਹੈ। ਦਿੱਲੀ ਦੇ ਅੰਦਰ ਹਜ਼ਾਰਾਂ ਜਗ੍ਹਾ ਰਾਵਣ ਫੂਕਿਆ ਜਾਂਦਾ ਹੈ। ਇਤਨੇ ਵੇਦਾਂ ਦਾ ਗਿਆਤਾ ਹੋਵੇ, ਇਤਨੀ ਸੋਨੇ ਦੀ ਲੰਕਾ ਦਾ ਮਾਲਕ ਹੋਵੇ, ਸਭ ਕੁਝ ਉਹਦੇ ਕੋਲ ਹੋਵੇ, ਪਰ ਇੱਕ ਅਹੰਕਾਰ ਨੇ ਉਹਦੇ ਸਾਰੇ ਕੰਮ ਨੂੰ ਵਿਗਾੜ ਦਿੱਤਾ। ਭਲਿਆ ਸਾਡੇ ਕੋਲ ਤੇ ਹੈ ਹੀ ਕੱਖ ਨਹੀਂ। ਜੇ ਅਸੀਂ ਫਿਰ ਵੀ ਹਉਮੈ ਕਰਕੇ ਬੈਠਾਂਗੇ, ਸਮਝ ਲੈਣਾ ਇਹ ਹਉਮੈ ਵੱਡੇ ਵੱਡਿਆਂ ਨੂੰ ਖਾ ਗਈ ਹੈ। ਬਾਬਾ ਜੀ ਕਹਿੰਦੇ ਨੇ, ਮਾਇਆ ਤਜੀ ਤੋ ਕਿਆ ਭਇਆ, ਮਾਇਆ ਤਜੀ ਤੋ ਕਿਆ ਭਇਆ। ਜੇ ਚਾਰ ਪੈਸੇ ਛੱਡ ਵੀ ਦਿੱਤੇ ਤੇ ਸੱਜਣਾ ਕੀ ਹੋਇਆ? ਜੋ ਮਾਨ ਤਜਿਆ ਨਾ ਜਾਏ। ਅਹੰਕਾਰ ਤੇ ਤੂੰ ਛੱਡਿਆ ਨਹੀਂ। ਪਤਾ ਅਸੀਂ ਕੀ ਕਹਿੰਦੇ ਆ ਜੀ, ਫਲਾਣਾ ਗੁਰਪੁਰਬ ਸੀ ਤੇ ਮੈਂ ਇੱਕ ਲੱਖ ਰੁਪਈਏ ਦਿੱਤੇ ਸੀ, ਹੋਰ ਛੱਡੋ, ਜਦੋਂ ਘਰਾਂ ਦੇ ਕੋਈ ਬਜ਼ੁਰਗ ਦੀ ਕਿਸੇ ਦੀ ਡੈਥ ਹੁੰਦੀ ਹੈ ਨਾ, ਅਸੀਂ ਕੀ ਕਰਨੇ ਆ? ਆ ਸਿੰਘ ਸਭਾ ਗੁਰਦੁਆਰਿਆਂ ਮੰਦਰਾਂ ਵਿੱਚ ਅਸੀਂ ਕੀ ਕਰਨੇ ਆ? ਪੰਖੇ ਦਿੰਨੇ ਆ। ਸੁਣਿਓ, ਪੱਖੇ ਅਸੀਂ ਦਿੰਨੇ ਆ ਤੇ ਪੰਖੇ ਦੇ ਉੱਪਰ ਅਸੀਂ ਨਾਮ ਲਿਖਾ ਦਿੰਦੇ ਆ, ਫਲਾਣੇ ਕੀ ਸਮ੍ਰਿਤੀ ਮੇ, ਫਲਾਣੇ ਪਿਤਾ ਜੀ ਦੀ ਯਾਦ ਵਿੱਚ। ਤੇ ਜਿਹੜਾ ਵਿਚਾਰਾ ਥੱਲੇ ਸੁੱਤਾ ਹੁੰਦਾ ਹੈ ਨਾ, ਉਹ ਉੱਪਰ ਵੇਖਦਾ ਰਹਿੰਦਾ ਹੈ ਵੀ ਬਾਬਾ ਤੂੰ ਮਰ ਗਿਆ ਤਾਂ ਮੈਨੂੰ ਕਿਤੇ ਹਵਾ ਆ ਰਹੀ ਹੈ, ਜੇ ਤੂੰ ਨਾ ਮਰਦਾ ਤੇ ਮੈਂ ਤੇ ਗਰਮੀ ਕਿਤੇ ਮਰ ਜਾਣਾ ਸੀ। ਵਾਟਰ ਕੂਲਰ ਅਸੀਂ ਦਿੰਦੇ ਆ ਲੋਕਾਂ ਨੂੰ ਠੰਡਾ ਪਾਣੀ ਪਿਆਉਣ ਵਾਸਤੇ, ਉਹਦੇ ਉੱਤੇ ਲਿਖਾ ਦਿੰਦੇ ਆ ਜੀ ਫਲਾਣੇ ਨੇ ਦਿੱਤਾ ਤੇ ਫਲਾਣੇ ਦੀ ਯਾਦ ਵਿੱਚ ਦਿੱਤਾ। ਭਲਿਆ ਏਡੀ ਹਉਮੈ, ਚਾਰ ਟਕੇ ਤੂੰ ਖਰਚ ਕਰੇ ਤੇ ਹਉਮੈ ਦਾ ਪੱਲਾ ਬੰਨ ਕੇ ਬਹਿ ਜੇ, ਤੇਰਾ ਦਿੱਤਾ ਸਾਰਾ ਮੱਟੀ ਹੋ ਜਾਏਗਾ। ਮਹਾਂਪੁਰਖ ਕਹਿੰਦੇ ਸਨ, ਦਿੱਤਾ ਤੇ ਉਹ ਚੰਗਾ ਜਿਹੜਾ ਸੱਜੇ ਨਾਲ ਦਿੱਤਾ ਤੇ ਖੱਬੇ ਨੂੰ ਪਤਾ ਨਾ ਲੱਗੇ ਵਿੱਚ ਦਿੱਤਾ ਕੀ ਹੈ, ਤਾਂ ਤੇ ਪ੍ਰਵਾਨ ਹੈ। ਜੇ ਬੰਦਾ ਰੋਲਾ ਪਾਈ ਜਾ ਰਿਹਾ ਹੈ ਨਾ, ਬੀਜ ਜਿਤਨਾ ਮਰਜ਼ੀ ਕੀਮਤੀ ਹੋਵੇ, ਤੁਸੀਂ ਰੋਲਾ ਪਾਈ ਚਲੋ ਤੇ ਕਾਂ ਆ ਕੇ ਸਾਰਾ ਬੀਜ ਚੁਗ ਜਾਣਗੇ, ਕੁਝ ਵੀ ਨਹੀਂ ਜੰਮੇਗਾ। ਇਤਨੇ ਦਾਨ ਪੁੰਨ ਤੋਂ ਬਾਅਦ ਅਗਰ ਚਾਰੇ ਪਾਸੇ ਰੋਲਾ ਪਾ ਦਿੱਤਾ, ਹਉਮੈ ਦੇ ਕਾਂ ਆ ਕੇ ਸਭ ਲੈ ਜਾਣਗੇ, ਕੁਝ ਵੀ ਉਹਦਾ ਅਸਰ ਹੋਣ ਵਾਲਾ ਨਹੀਂ ਹੈ। ਇਸ ਕਰਕੇ ਆਪਸ ਕੋ ਕਰ ਕਛ ਨਾ ਜਨਾਵੈ, ਹਰ ਹਰ ਨਾਮ ਹਿਰਦੈ ਸਦ ਧਿਆਵੈ। ਭਾਈ ਆਪਣੇ ਅੰਤਰ ਆਤਮੇ ਹਉਮੈ ਨੂੰ ਨਾ ਵਾੜੀਏ, ਪਰਮੇਸ਼ਰ ਦੇ ਨਾਮ ਨੂੰ ਧਿਆਈਏ, ਫਿਰ ਆਇਆ ਜੀਵਨ ਸਾਡਾ ਸਫਲ ਹੋਏਗਾ। ਬਾਬਾ ਜੀ ਮਿਹਰ ਕਰਨ, ਸਾਨੂੰ ਸੇਵਕ ਬਣਨ ਦੀ ਪੂਰਨ ਜਾਚ ਆ ਜਾਏ। ਇੰਨੀ ਕੁ ਸੇਵਾ ਪ੍ਰਵਾਨ ਹੋਈਆਂ ਭੁੱਲਾਂ ਬਖਸ਼ੋ, ਗੁਰਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਠਾਕੁਰ ਤੁਮ ਪੈ ਅਰਦਾਸ ਜੀਓ, ਤੇਰੀ ਰਾਸ ਤੁਮ ਮਾਤ ਪਿਤਾ ਹਮ, ਤੁਮਰੀ ਕਿਰਪਾ ਮਹਿ ਕੋਇ ਨ ਜਾਣੈ ਤੁਮਰਾ ਅੰਤ ਉਚੇ।